ਲਓ ਬਈ ਮਿੱਤਰੋ, ਕਹਿੰਦੇ ਕਰੋ ਨੋਟ, ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਕਬੱਡੀ ਟੂਰਨਾਮੈਂਟ ਚੱਲ ਪਏ। ਤੇ ਪਹਿਲਾ ਟੂਰਨਾਮੈਂਟ ਸ਼ੁਰੂ ਹੋਇਆ ਕਹਿੰਦੇ ਸਰਾਵਾਂ ਦੀ ਧਰਤੀ ਤੇ, ਡਿਸਟ੍ਰਿਕਟ ਫਰੀਦਕੋਟ ਦੇ ਵਿੱਚ। ਟੌਪ ਦਾ ਟੂਰਨਾਮੈਂਟ ਆ, 100 ਪਲੱਸ ਟੀਮਾਂ ਜਿਹੜੀਆਂ ਇੱਥੇ ਟੂਰਨਾਮੈਂਟ ਤੇ ਖੇਡੀਆਂ। ਤੇ ਫਾਈਨਲ ਮੈਚ ਹੋਇਆ ਸੀਗਾ ਮੱਤਾ ਤੇ ਬੁੱਟਰ ਦੇ ਵਿੱਚ। ਵਧੀਆ ਮੈਚ ਹੋਇਆ, ਦੇਖਣ ਯੋਗ ਮੈਚ ਸੀਗਾ। ਮੱਤੇ ਦੇ ਰਹੇ 11 ਨੰਬਰ ਤੇ 8.5 ਰਹੇ ਬੁੱਟਰ ਦੇ। ਫਾਸਟ ਰਹੇ ਟੀਮ ਮੱਤਾ, ਸੈਕਿੰਡ ਰਹੇ ਟੀਮ ਬੁੱਟਰ ਦੀ। ਬੈਸਟ ਰੇਡਰ ਰਿਹਾ ਜਿਹੜਾ ਇੱਥੇ ਉਹ ਰਿਹਾ ਮੁੰਡਾ ਸਲਿਆਣੇ ਵਾਲਾ ਰੇਸ਼ਮ। ਰੇਸ਼ਮ ਨੇ ਪਾਈਆਂ 8 ਰੇਡਾਂ ਤੇ 8 ਹੀ ਨੰਬਰ ਲੈ ਗਿਆ ਮੁੰਡਾ, ਨਾਨ ਸਟਾਪ ਆ ਗਿਆ। ਤੇ ਬੈਸਟ ਜਾਫੀ ਰਿਹਾ ਜਿਹੜਾ ਉਹ ਰਿਹਾ ਚਿਰਾਗਦੀਨ ਮਈਆਂ ਵਾਲੇ ਦਾ, 3 ਟੱਚ ਲੈ ਕੇ 2 ਜੱਫੇ ਲਾ ਗਿਆ ਮੁੰਡਾ। ਸਿਰੇ ਦਾ ਟੂਰਨਾਮੈਂਟ ਸੀ, ਫਾਈਨਲ ਮੈਚ ਵੀ ਬਹੁਤ ਵਧੀਆ ਹੋਇਆ। ਤੇ ਜਾਣਕਾਰੀ ਆਪਣੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਕਿਉਂਕਿ ਆਉਣ ਵਾਲੇ ਟੂਰਨਾਮੈਂਟਾਂ ਦੇ ਪਟਾਕੇ ਜਿਹੜੇ ਪੈਣਗੇ ਤੇ ਦਿਖਾਉਂਦੇ ਰਵਾਂਗੇ ਤੁਹਾਨੂੰ ਆਪਾਂ ਰਿਜ਼ਲਟ। ਧੰਨਵਾਦ, thank you.